ਮੈਂ Karamjit Kaur, Easy Cooking with Karamjit YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਕੁਲਫੀ। ਉਹਦੇ ਲਈ ਆਪਾਂ ਸਮਾਨ ਲਿਆ। ਇਹ ਜਿਵੇਂ ਜਿਵੇਂ ਆਪਾਂ ਪਾਵਾਂਗੇ ਉਦੋਂ ਆਪਾਂ ਨਾਲ ਦੀ ਨਾਲ ਦਿਖਾਵਾਂਗੇ। ਪਹਿਲਾਂ ਆਪਾਂ ਇਹਦੇ ਵਿੱਚ ਚੀਨੀ ਪਾ ਲੈਣੀ ਇੱਕ ਕੜਛੀ। ਆਹ ਦੇਖੋ, ਇਹ ਆਪਾਂ ਅੰਦਾਜ਼ੇ ਨਾਲ ਹੀ ਲਈ ਆ, ਮਿੱਠਾ ਜਿਵੇਂ ਕੋਈ ਘੱਟ ਵੱਧ ਜਿਵੇਂ ਵੀ ਆਪਦੇ ਟੇਸਟ ਮੁਤਾਬਕ। ਇਹਨੂੰ ਆਪਾਂ ਬਿਨਾਂ ਪਾਣੀ ਤੋਂ ਹੀ ਆਪਾਂ ਇਹਨੂੰ ਪਿਘਲਾ ਲੈਣਾ। ਇਹਦਾ ਨਾ ਇੱਕ ਜਿਵੇਂ ਸ਼ਹਿਦ ਹੁੰਦਾ, ਇਸ ਤਰ੍ਹਾਂ ਬਣ ਜਾਂਦਾ। ਇਹਨੂੰ ਇਸ ਤਰ੍ਹਾਂ ਹੀ ਬਿਲਕੁਲ ਸਲੋ ਗੈਸ ਦੇ ਉੱਤੇ ਇਹਨੂੰ ਪਿਘਲਾਉਣਾ। ਇਹਨੂੰ ਉੱਦਾਂ ਕੈਰਮਲਾਈਜ਼ ਕਹਿੰਦੇ ਆ, ਪਰ ਆਪਾਂ ਤਾਂ ਆਪਣੇ ਭਾਸ਼ਾ ਦੇ ਵਿੱਚ ਦੱਸਾਂਗੇ। ਇਹਨੂੰ ਬਿਲਕੁਲ ਆਪਾਂ ਇਹਦੀ ਨਾ ਇੱਕ ਚਾਸਨੀ ਜਿਹੀ ਬਣਾ ਲੈਣੀ ਆ, ਬਿਨਾਂ ਪਾਣੀ ਤੋਂ ਇਹਨੂੰ ਪਿਘਲਾਉਣਾ। ਗੈਸ ਸਲੋ ਰੱਖਣਾ ਬਿਲਕੁਲ, ਨਹੀਂ ਫਿਰ ਇਹਦਾ ਨਾ ਟੇਸਟ ਕੜਵਾ ਜਿਹਾ ਹੋ ਜਾਂਦਾ ਜੇ ਆਪਾਂ ਤੇਜ਼ ਗੈਸ ਦੇ ਉੱਤੇ ਪਿਘਲਾਉਂਦੇ ਆ ਇਹਨੂੰ। ਨਾਲ ਦੀ ਨਾਲ ਹਿਲਾਈ ਜਾਣਾ, ਗੈਸ ਸਲੋ ਰੱਖਣਾ। ਆ ਦੇਖੋ, ਚੀਨੀ ਪਿਘਲ ਕੇ ਆਪਣੀ ਇਸ ਤਰ੍ਹਾਂ ਦਾ ਬਣ ਜੂ। ਇਹਦੇ ਮਤਲਬ ਫਿੱਕਾ ਜਿਹਾ ਲਾਈਟ ਗੋਲਡਨ ਕਲਰ ਜਿਹਾ ਆ ਜਾਊਗਾ ਇਹਦਾ। ਤੇ ਫਿਰ ਇਹਦੇ ਵਿੱਚ ਆਪਾਂ ਦੁੱਧ ਪਾ ਦਿਆਂਗੇ। ਦੁੱਧ ਆਪਣਾ ਪਹਿਲਾਂ ਹੀ ਆ ਇੱਕ ਕਿਲੋ ਦੁੱਧ ਬੋਇਲ ਰੱਖਿਆ ਹੋਇਆ ਕਰਨਾ। ਇਹ ਥੋੜ੍ਹਾ ਥੋੜ੍ਹਾ ਗਾੜਾ ਵੀ ਹੋ ਗਿਆ, ਘੱਟ ਸਲੋ ਗੈਸ ਦੇ ਉੱਤੇ ਰੱਖਿਆ ਹੋਇਆ ਸੀਗਾ ਇਹ। ਇਹਦੇ ਨਾਲ ਦੁੱਧ ਦਾ ਜਿਹੜਾ ਚੀਨੀ ਆਪਾਂ ਇਸ ਤਰ੍ਹਾਂ ਪਿਘਲਾਈ ਹੈ, ਇਹਦੇ ਨਾਲ ਦੁੱਧ ਦਾ ਕਲਰ ਚੇਂਜ ਹੋ ਜਾਣਾ। ਜਿਵੇਂ ਆਪਾਂ ਖਾਂਦੇ ਹਾਂ ਬਾਜ਼ਾਰ ਵਾਲੀ ਕੁਲਫੀ, ਉਹਦੇ ਵਾਂਗੂ ਹੋ ਜਾਣਾ। ਦੇਖੋ, ਦੁੱਧ ਦਾ ਕਲਰ ਚੇਂਜ ਹੋ ਗਿਆ। ਹੌਲੀ ਹੌਲੀ ਇਹਨੂੰ ਪਿਘਲਾ ਲੈਣਾ। ਇਹ ਕਿਉਂਕਿ ਚਾਸਨੀ ਵੀ ਗਰਮ ਸੀ ਤੇ ਦੁੱਧ ਵੀ ਗਰਮ। ਇਹ ਤੁਸੀਂ ਸਲੋ ਕਰ ਲੈਣਾ ਜਾਂ ਫਿਰ ਗੈਸ ਕਈ ਵਾਰੀ ਬੰਦ ਹੀ ਕਰ ਦੇਣਾ ਥੋੜ੍ਹਾ ਇੱਕ ਦੋ ਮਿੰਟ ਲਈ। ਇਹ ਹੌਲੀ ਹੌਲੀ ਇਹਨੇ ਪਿਘਲਣਾ ਇਹਦੇ ਵਿੱਚ। ਆਹ ਦੁੱਧ ਆਪਣਾ ਰਿੱਝ ਰਿਹਾ, ਦੇਖੋ ਕਿੰਨਾ ਵਧੀਆ ਇਹਦਾ ਕਲਰ ਬਣਿਆ। ਤੇ ਹੁਣ ਆਪਾਂ ਜਿਹੜਾ ਇਹ 'ਚ ਹੋਰ ਸਮਾਨ ਪਾਵਾਂਗੇ ਉਹ ਆਪਾਂ ਦਿਖਾਉਂਦੇ ਹਾਂ ਤੁਹਾਨੂੰ। ਇਹ ਦੇਖੋ, ਇਹ ਆਪਾਂ ਲਿਆ ਗਾ ਆਪਣੇ ਕਾਸਟਰਡ ਪਾਊਡਰ ਦੋ ਚਮਚ, ਇਹ ਆਪਾਂ ਠੰਡੇ ਦੁੱਧ 'ਚ ਪਾ ਲਾਂਗੇ। ਇਹ ਆਪਾਂ ਲਿਆ ਗਾ ਮਿਲਕ ਪਾਊਡਰ, ਇਹਦੇ ਆਪਾਂ ਦੋ ਚਮਚ ਪਾ ਲਾਂਗੇ। ਇਹਨੂੰ ਆਪਾਂ ਘੋਲਾਂਗੇ। ਇਹ ਆਪਾਂ ਠੰਡੇ ਦੁੱਧ 'ਚ ਹੀ ਘੋਲਣਾ, ਕਈ ਵਾਰੀ ਗਰਮ ਦੁੱਧ ਦੇ ਵਿੱਚ ਇਹ ਗੁਠਲੀਆਂ ਬਣ ਜਾਂਦੀਆਂ ਨੇ। ਇਹ ਆਪਾਂ ਅਲੱਗ ਕੱਢ ਲਿਆ ਸੀ ਥੋੜ੍ਹਾ ਜਿਹਾ ਠੰਡਾ ਦੁੱਧ।
ਇਹ ਆਪਾਂ ਹਿਲਾਉਂਦੇ ਹੋਏ ਕੜਛੀ ਨਾਲ ਨਾਲ ਦੀ ਨਾਲ ਥੋੜ੍ਹਾ ਥੋੜ੍ਹਾ ਪਾਉਂਦੇ ਜਾਣਾ। ਦੇਖੋ, ਇਹ ਆਪਾਂ ਲਏ ਹੋਏ ਆ ਆਪਣੇ ਰਸ ਜਿਹੜੇ ਆ ਹੁੰਦੇ ਆ ਰਸ, ਇਹ ਆਪਾਂ ਪੀਸ ਲਏ ਸੀ। ਇਹ ਰਸਾਂ ਦਾ ਆਪਾਂ ਪਾਊਡਰ ਬਣਾ ਲਿਆ। ਦੋ ਕੁ ਚਮਚੇ ਆਪਾਂ ਇਹਦੇ ਪਾਵਾਂਗੇ। ਹੌਲੀ ਹੌਲੀ ਆਪਾਂ ਮਿਲਾਵਾਂਗੇ ਇਹਦੇ ਵਿੱਚ, ਇਹਦੇ ਨਾਲ ਬਹੁਤ ਗਾੜਾ ਬਣ ਜਾਣਾ ਇਹ ਦੁੱਧ। ਆਹ ਦੇਖੋ, ਆਪਾਂ ਇਹ ਸਾਰੀਆਂ ਚੀਜ਼ਾਂ ਮਿਲਾ ਲਈਆਂ। ਹੁਣ ਆਪਾਂ ਇਹ 'ਚ ਫਰੈਸ਼ ਕਰੀਮ ਪਾਵਾਂਗੇ। ਇਹ ਕੱਚੇ ਦੁੱਧ ਤੋਂ ਲਾਹੀ ਹੋਈ ਤਾਜ਼ੀ ਕਰੀਮ। ਤੇ ਇਹ ਚਾਰ ਪੰਜ ਇਲਾਇਚੀਆਂ ਦੇ ਦਾਣੇ ਨੇ। ਇਹ ਡਰਾਈ ਫਰੂਟ ਨੇ, ਇਹ ਬਦਾਮ ਤੇ ਪਿਸਤੇ ਨੇ, ਇਹ ਪਾ ਦਿਆਂਗੇ। ਹੁਣ ਇਹਨੂੰ ਥੋੜ੍ਹੀ ਦੇਰ ਹੋਰ ਪਕਾਵਾਂਗੇ, ਥੋੜ੍ਹਾ ਹੋਰ ਗਾੜਾ ਹੋ ਜਾਣ ਦੇ। ਆਹ ਦੇਖੋ, ਆਪਾਂ ਇਹ ਇੰਨਾ ਗਾੜਾ ਹੋ ਜਾਣਾ ਚਾਹੀਦਾ ਆਪਣਾ ਇਹ ਮਟੀਰੀਅਲ। ਆਹ ਦੇਖੋ, ਜੇ ਆਪਾਂ ਨੂੰ ਪਹਿਲਾਂ ਘੱਟ ਵੱਧ ਲੱਗਦਾ ਕੁਛ, ਆਪਾਂ ਥੋੜ੍ਹਾ ਜਿਹਾ ਜਿਵੇਂ ਬ੍ਰੈਡ ਪੀਸ ਕੇ ਹੋਰ ਵੀ ਪਾ ਸਕਦੇ ਹਾਂ ਜਾਂ ਮਿਲਕ ਪਾਊਡਰ ਹੋਰ ਪਾ ਸਕਦੇ ਹਾਂ। ਇਹਦਾ ਹੁਣ ਇਸ ਟਾਈਮ ਮਿੱਠਾ ਵੀ ਚੈੱਕ ਕਰ ਸਕਦੇ ਹਾਂ ਆਪਾਂ, ਜੇ ਘੱਟ ਜਾਂ ਵੱਧ ਕਿਸੇ ਨੇ ਵੀ ਜਿਵੇਂ ਪਾਉਣਾ ਹੋਵੇ। ਤੇ ਫਿਰ ਆ ਨਾ ਇਹਨੂੰ ਆਪਾਂ ਹੋਰ ਭਾਂਡੇ ਦੇ ਵਿੱਚ ਪਾ ਕੇ ਠੰਡਾ ਕਰ ਲਾਂਗੇ। ਆਹ ਦੇਖੋ, ਹੁਣ ਆਪਾਂ ਇਹਨੂੰ ਡੋਂਗੇ 'ਚ ਪਾ ਦਿਆਂਗੇ ਇਹਦੇ 'ਚ, ਫਿਰ ਆਪਾਂ ਇਹਨੂੰ ਰੱਖਾਂਗੇ ਫਰਿੱਜ 'ਚ। ਉਦੋਂ ਬਾਅਦ ਫਿਰ ਆਪਾਂ ਇਹਨੂੰ ਕੁਲਫੀਆਂ ਬਣਾਉਣ ਵਾਲੇ ਉਹ ਗਲਾਸਾਂ 'ਚ ਪਾਵਾਂਗੇ। ਪਹਿਲਾਂ ਠੰਡਾ ਕਰ ਲੈਣਾ ਇਹਨੂੰ।
ਇਹ ਦੇਖੋ, ਕੁਲਫੀ ਦਾ ਜਿਹੜਾ ਆਪਾਂ ਮਟੀਰੀਅਲ ਤਿਆਰ ਕੀਤਾ ਸੀ, ਇਹ ਹੁਣ ਠੰਡਾ ਕਰ ਲਿਆ। ਹੁਣ ਇੱਕ ਵਾਰੀ ਇਹਨੂੰ ਫੇਰ ਆਪਾਂ ਇਹਦੇ ਨਾਲ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ, ਕਿਉਂਕਿ ਇਹਦੇ ਉੱਤੇ ਨਾ ਮਲਾਈ ਜੀ ਬਣ ਜਾਂਦੀ ਜਦੋਂ ਆਪਾਂ ਠੰਡਾ ਕਰਨ ਲਈ ਰੱਖਦੇ ਹਾਂ ਫਰਿੱਜ 'ਚ। ਇਹਦੇ ਨਾਲ ਤਾਂ ਸਾਰਾ ਮਿਕਸ ਹੋ ਜਾਊਗਾ ਸਾਰਾ ਸਮਾਨ ਇਹਦੇ ਵਿੱਚ। ਇਹ ਦੇਖੋ, ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ। ਹੁਣ ਆਪਾਂ ਜਿਹੜੇ ਆ ਆਪਣੇ ਚਾਹ ਕੌਫੀ ਵਾਲੇ ਗਲਾਸ ਆਪਾਂ ਬਾਜ਼ਾਰ ਚੋਂ ਲਿਆ ਕੇ, ਇਹਨਾਂ ਦੇ ਵਿੱਚ ਹੁਣ ਆਪਾਂ ਪਾਵਾਂਗੇ ਇਹਨੂੰ। ਇਹ ਆਪਾਂ ਤਿੰਨ ਚਾਰ ਗਲਾਸ ਭਰ ਦਿਆਂਗੇ ਜਿੰਨੇ ਆਪਣੇ ਭਰਨਗੇ। ਆ ਦੇਖੋ, ਆਪਾਂ ਇਹ ਗਲਾਸਾਂ 'ਚ ਪਾ ਲਿਆ। ਹੁਣ ਆਪਾਂ ਇਹਨੂੰ ਉੱਤੋਂ ਕਵਰ ਕਰ ਦੇਣਾ, ਕਿਉਂਕਿ ਇਹਦੇ 'ਚ ਬਰਫ਼ ਨਾ ਜੰਮ ਜੇ। ਫਰਿੱਜ 'ਚ ਰੱਖਾਂਗੇ ਤਾਂ ਉੱਪਰ ਦੀ ਰਬੜਾਂ ਚੜਾ ਦੇਣੀਆਂ ਨੇ। ਆਪਾਂ ਲਾ ਕੇ ਉੱਤੇ ਲਿਫਾਫਿਆਂ ਨਾਲ ਕਵਰ ਕਰ ਦੇਣਾ। ਐਵੇਂ ਸਾਰੇ ਕਰ ਦਿਆਂਗੇ ਕਵਰ। ਤੇ ਆਪਾਂ ਇਹਨੂੰ ਥੋੜਾ ਜਿਹਾ ਇੱਥੋਂ ਨਾ ਉਹ ਕਰਕੇ, ਕਰਦ ਨਾਲ ਥੋੜਾ ਜਿਹਾ ਸੁਰਾਖ ਕਰਕੇ ਵਿੱਚ ਇਹਦੇ ਆ ਜਿਹੜੀ ਆਪਾਂ ਸਟਿੱਕ ਲਿਆਂਦੀ ਆ ਕੁਲਫੀ ਦੇ ਵਿੱਚ ਲਾਉਣ ਵਾਲੀ, ਇਹ ਆਪਾਂ ਐਂ ਵਿੱਚ ਲਾ ਦੇਣੀ ਆ ਇਹਦੇ। ਫਿਰ ਆਪਾਂ ਇਹਨੂੰ ਫਰਿੱਜ 'ਚ ਰੱਖ ਦਿਆਂਗੇ ਜੰਮਣ ਲਈ। ਸਾਰੇ ਆਪਾਂ ਗਲਾਸ ਐਵੇਂ ਕਵਰ ਕਰ ਦੇਣੇ ਨੇ। ਆ ਦੇਖੋ, ਆਪਾਂ ਪੰਜ ਗਲਾਸਾਂ 'ਚ ਪਾਤੀ ਤੇ ਇਹ ਸਟਿੱਕ ਲਾਤੀ ਵਿੱਚ। ਹੁਣ ਆਪਾਂ ਇਹਨਾਂ ਨੂੰ ਫਰਿੱਜ 'ਚ ਰੱਖ ਦਾਂਗੇ, ਪੂਰੀ ਰਾਤ ਜੰਮਣ ਲਈ ਰੱਖਾਂਗੇ ਤੇ ਫੇਰ ਤੁਹਾਨੂੰ ਦਿਖਾਵਾਂਗੇ। ਜਦੋਂ ਜੰਮ ਗਈ ਚੰਗੀ ਤਰ੍ਹਾਂ, ਕੁਲਫੀ ਤਿਆਰ ਹੋ ਗਈ, ਫੇਰ ਤੁਹਾਨੂੰ ਦਿਖਾਵਾਂਗੇ। ਇਹ ਦੇਖੋ, ਕੁਲਫੀ ਆਪਣੀ ਬਣ ਕੇ ਤਿਆਰ ਹੋ ਗਈ। ਇਹ ਆਪਾਂ ਪਹਿਲਾਂ ਇਹ ਗਲਾਸਾਂ 'ਚ ਪਾ ਲਈ ਸੀ, ਇਹ ਫਰਿੱਜ 'ਚ ਰੱਖਿਆ ਤੋਂ ਨਹੀਂ ਠੀਕ ਰਹਿੰਦੇ, ਇਹਨਾਂ 'ਚ ਨਹੀਂ ਜੰਮਦੀ, ਜਾਂ ਤਾਂ ਪੂਰੇ ਪਲਾਸਟਿਕ ਦੇ ਗਲਾਸ ਹੋਣ। ਫਿਰ ਆਪਾਂ ਇਹ ਕੱਪਾਂ ਦੇ ਵਿੱਚ ਪਾਤੀ ਸੀ ਤੇ ਇਹ ਆਪਾਂ ਦੇਖੋ ਇਹ ਡੋਂਗੇ ਦੇ ਵਿੱਚ ਪਾਤੀ ਸੀ। ਕੁਲਫੀ ਜੰਮ ਕੇ ਬਹੁਤ ਵਧੀਆ ਤਿਆਰ ਹੋ ਗਈ। ਇਹ ਆਪਾਂ ਕੱਪਾਂ ਵਾਲੀ ਹਜੇ ਥੋੜਾ ਠਹਿਰ ਕੇ ਕੱਢਾਂਗੇ, ਕਿਉਂਕਿ ਆਪਾਂ ਨੂੰ ਹਜੇ ਕੱਢਣ ਦੀ ਲੋੜ ਨਹੀਂ, ਆਪਾਂ ਪਹਿਲਾਂ ਆਹ ਖਾਵਾਂਗੇ। ਤੇ ਅਜਿਹੀਆਂ ਸਾਡੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।